ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਦੋ ਟਾਈਮ ਜ਼ਰੂਰੀ ਤਸੱਲੀ ਕਰਿਆ ਕਰੋ। ਜਿਹੜਾ ਗੱਭਣ ਪਸ਼ੂ ਉਹਨੂੰ ਟਿੱਪਿਆ ਕਰੋ ਚੰਗੀ ਤਰ੍ਹਾਂ। ਜੇ ਕੋਈ ਦੂਰ ਬੈਠਾ ਹੈ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੀ। ਧੰਨਵਾਦ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ।
ਹਾਂਜੀ।
ਤੇ ਬਾਈ ਸ਼ਮਸ਼ੇਰ ਕੋਲ ਪਹੁੰਚੇ ਸੱਜਣੋ, ਵਧੇਰੇ ਜਾਣਕਾਰੀ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ ਜਰੂਰ ਜੀ। ਬਾਈ ਸ਼ਮਸ਼ੇਰ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ, ਓਕੇ ਰਿਪੋਰਟਾਂ?
ਵਧੀਆ ਵਧੀਆ, ਤੁਸੀਂ ਸੁਣਾਓ? ਵਧੀਆ ਜੀ, ਵਧੀਆ ਮਹਾਰਾਜ।
ਚਲੋ ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ ਬਾਈ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ ਹੂੰ ਤੇ ਮੋਬਾਈਲ ਨੰਬਰ?
9779721242।
ਠੀਕ ਆ।
ਹਾਂਜੀ।
ਤੇ ਤਿੰਨ ਪਸ਼ੂ ਹਨਾ, ਮੈਂ ਤੋਂ ਕਰੀਏ ਸ਼ੁਰੂਆਤ।
ਤਿੰਨ ਪਸ਼ੂ, ਦੋ ਗਾਵਾਂ। ਮੈਂ ਤਾਂ ਕਰ ਗਈ।
ਹਾਂਜੀ,
ਮੈਂ ਤੀਜੇ ਸੂਏ ਸੂਣ ਵਾਲੀ ਸੰਧੂ ਸਾਹਿਬ।
ਤੀਜੇ ਸੂਏ।
ਹਾਂਜੀ, ਦੂਜਾ ਨਹੀਂ ਕਹਿਣਾ।
ਵਾਹ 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 ਬਾਈ, ਨਾੜਾਂ ਨੂੜਾਂ ਬੜੀਆਂ ਹੈ,
ਹਾਂਜੀ। ਇੱਧਰ ਵੇਖੋ।
ਕਿਆ ਬਾਤ ਯਾਰ। ਪਿੰਡੇ ਦੇ ਵੀ ਨਾੜਾਂ ਨੂੜਾਂ ਬੜੀਆਂ ਚਮਕਦੀਆਂ।
ਹਾਂਜੀ, ਭਾਂਡੇ ਦੀ ਕੁਆਲਿਟੀ ਵੇਖੋ ਜੀ, ਵੇਖੋ ਭਾਂਡੇ ਦੀ ਕੁਆਲਿਟੀ।
ਅੱਛਾ, ਕਿਆ ਬਾਤ। ਦਿਨ ਕਿੰਨੇ ਬਾਈ ਰਹਿ ਗਏ?
ਹਾਂਜੀ, ਦਿਨ ਇੱਕ ਦੋ ਲੈ ਜੂਗੀ।
ਲਾਰੀ ਮੜੀ ਜੀ, ਸਫਾਈ ਬੜੀ ਹੈ ਨਾ ਕਰਮਾਂ ਵਾਲੀ।
ਹਾਂਜੀ।
ਲਓ ਸੱਜਣੋ, ਲੇਵਾ ਲੂਆ ਚੰਗਾ ਸੋਹਣਾ ਲੱਗਾ। ਸੂਆ ਤੀਜਾ ਬਾਈ ਕਹਿੰਦਾ ਮੰਨਿਓ। ਲਓ ਜੀ, ਤੋਰਾ ਤੁਹਾਨੂੰ ਕਰਾਉਣੇ ਚੈੱਕ। ਲਓ ਜੀ, ਚੱਲ ਬਾਈ ਕਰਮਾਂ ਵਾਲੀ ਕਮਾ ਲਿਓ ਬਾਈ ਜੀ, ਲੈ ਲਓ ਜੀ ਸੱਜਣੋ, ਮੈਂ ਚੰਗੀ ਆ, ਵਜਨ ਲੋਡ ਵੀ ਪੂਰਾ ਹੈ। ਬਾਕੀ ਦੋਵਾਂ ਸਾਈਡਾਂ ਦੇ ਨਾੜਾਂ ਨੂੜਾਂ ਬੜੀਆਂ ਹਵਾਨੇ ਤੇ। ਇਹ ਜੈਸਲਾ ਹੋਊਗੀ, ਦੁੱਧ ਚੰਗਾ ਭਰੂਗੀ ਸਾਡੇ ਆਈਡੀਏ ਨਾਲ। ਬਾਕੀ ਤੁਹਾਡਾ ਵੀ ਆਈਡੀਆ ਨਾਲ ਹੀ ਠੀਕ ਆ। ਬਾਈ ਜੀ ਰੇਟ?
ਸੰਧੂ ਸਾਹਿਬ, ਉਸ ਤਰ੍ਹਾਂ ਮੰਗਣ ਦੇ ਭਾਵੇਂ ਲੱਖ ਹੀ ਮੰਗ ਲੈਂਦੇ, ਪਰ ਮੰਗਣਾ ਨਹੀਂ ਆ।
ਜੀ।
ਤੁਸੀਂ ਆਂਦੇ ਪਾਣੀ ਪੂਣੀ ਆਏ ਆ ਬੜਾ, ਤੇ ਜਾਣੀ ਕਿ ਮੰਦਾ ਹੀ ਹਾਲ ਆ।
ਹਾਂ, ਨੁਕਸਾਨ ਹੀ
ਤੇ 90,000 ਦੀ ਦੇ ਦਈਏ ਜੀ।
ਤੁਹਾਡੀ ਖੁਸ਼ੀ ਆ ਜੀ। ਹਾਂ ਨਾ ਕਰ ਦਈਏ ਜੀ।
85 ਦੀ ਦੇ ਦਾਂਗੇ, ਹਾਂ ਨਾ ਜੀ।
85 ਦੀ?
ਹਾਂਜੀ ਹਾਂਜੀ।
ਚੱਲ ਦੇ ਦਿਓ।
ਕੋਈ ਚੋਂ ਛੋੜ ਹੀ ਕਰਾਂਗੇ।
ਕਿੰਨੀ ਹਜ਼ਾਰ?
ਨਹੀਂ, 500 ਕਰ ਦਾਂਗੇ।
84.5?
ਹਾਂਜੀ।
ਦੇ ਦਿਓ 84.5 ਦੀ।
ਬਾਕੀ ਇਹ ਗੱਲ ਹੈ, ਜੇ ਮੱਝ ਸੂਪੀ ਫਿਰ ਭਾਵੇਂ 90 ਦੀ ਵਿਕ ਜੇ ਸੂਪੀ।
ਹਾਂ,
ਜਿਸ ਤਰ੍ਹਾਂ ਮੈਂ ਤਾਂ ਅਡਰ ਕੁਆਲਿਟੀ ਵੇਖੋ ਕਿੰਨੀ ਵਧੀਆ।
ਵੇਚ ਦੂਗੀ। ਬਹੁਤ ਸਾਫ਼ ਹੈ ਜੀ।
ਹਾਂਜੀ, ਇੱਧਰ ਵੇਖੋ।
ਬਾਕੀ ਮੈਂ ਜਿੰਨੀ ਬੈਕਗ੍ਰਾਉਂਡ ਆ ਪੂਰੀ ਤਿਆਰ ਕਰੂਗੀ ਹਨਾ।
ਹਾਂਜੀ, ਬਾਕੀ ਚਮੜਿਆ ਜਿਹੜਾ ਚਮੜਾ ਨਾ ਬਹੁਤਾ ਪਤਲਾ।
ਸਿੰਗਲ ਹੱਡੀ ਹੈ ਨਾ, ਬਿਲਕੁਲ ਗੰਢੇ ਦੀ ਛਿੱਲ ਵਰਗੀ ਸੱਜਣੋਂ ਜਿਹੜਾ ਉਤਲਾ ਜਾਮਿਆ ਵੇਖ ਸਕਦੇ ਜੀ।
ਹਾਂਜੀ ਹਾਂਜੀ।
ਬਾਕੀ ਮੈਂ ਖਰੀ
ਬਾਕੀ ਇਹ ਮੁੱਲ ਨਹੀਂ ਲੱਭਣਾ ਜਿਹੜਾ ਮੁੱਲ ਆਪਾਂ ਕੀਤਾ, ਜਾਇਜ਼ ਮੁੱਲ ਕੀਤਾ, ਵੇਚਣ ਵਾਲਾ ਕਿਤੇ ਕੀਤਾ।
ਜਾਇਜ਼ ਰੇਟ ਬਾਈ, ਨਹੀਂ ਜਾਇਜ਼। ਬੈਕਗ੍ਰਾਉਂਡ ਵੀ ਵੇਖੋ ਕਿੰਨੀ ਸੱਜਣੋਂ ਤਿਆਰ ਕਰਦੀ ਆ। ਸਿੰਗ ਮੂੰਹ ਦੀ ਬਣਤਰ ਬੜੀ ਸੋਹਣੀ ਮੈਂ ਦੀ। ਦੂਜੇ ਨੰਬਰ ਤੇ ਆ ਗਈ ਗੱਭਣ ਵੈੜ ਹਨਾ ਬਾਈ,
ਹਾਂਜੀ, ਇਹ ਮੂੰਹੋਂ 6 ਦੰਦ ਜੋ ਜੀ।
ਛੇਕੀ ਹੋ ਗਈ ਹਨਾ, ਸੂਆ ਦੂਜਾ ਹੀ ਹੋਊਗੀ
ਹਾਂਜੀ, ਤੇ ਪਹਿਲੇ ਮੈਂ ਤੇ ਪਹਿਲਾਂ ਨਹੀਂ ਕਹਿੰਦਾ ਘਰ ਵਾਲੇ।
ਪਹਿਲਣ।
ਹਾਂਜੀ ਹਾਂਜੀ।
ਅੱਛਾ ਚੱਲ ਕੋਈ ਨਹੀਂ, ਪਹਿਲਣ ਲਾ ਲਓ ਭਾਵੇਂ ਦੂਜਾ ਲਾ ਲਓ।
ਬਾਕੀ ਠੰਡੀ ਧੀਰੀ ਇੱਧਰ ਵੇਖੋ।
ਵਾਕਿਆ ਯਾਰ ਹਨਾ, ਬਰਫੀ ਲੱਗੀ ਪਈ ਹੈ ਨਾ, ਠੰਡੀ ਪੂਰੀ।
ਹਾਂਜੀ, ਇੱਧਰ। ਹਾਂਜੀ ਹਾਂਜੀ। ਰੇਟ ਬੜਾ ਸੰਧੂ ਸਾਹਿਬ ਜਾਇਜ਼ ਉਹਦਾ। ਸੰਧੂ ਸਾਹਿਬ, ਰੇਟ ਬੜਾ ਜਾਇਜ਼, ਬਹੁਤਾ ਛੋਟਾ ਕਰ ਦੇਣਾ ਰੇਟ ਤੇ, ਰੇਟ ਦੇ ਹੀ ਦੇਣੀ ਆਪਾਂ ਤੇ।
ਬਿਲਕੁਲ ਛੋਟਾ ਜਿਹਾ ਹੀ। ਅੱਛਾ ਸੱਜਣੋ, ਬਾਈ ਤੇ ਪਲੂਣ ਆਂਦਾ ਕਿ ਪਲੂਣ ਆ ਵੈੜ, ਬਾਕੀ ਆਪਦਾ ਅੰਦਾਜ਼ਾ ਲਾਇਓ ਪਲੂਣ ਆ ਤੇ ਜਾਂ ਦੂਜਾ ਸੂਆ ਹੋਊਗੀ। ਲਓ ਜੀ, ਘੁਮਾ ਲਓ ਜੀ। ਲਓ ਜੀ, ਲਓ ਜੀ। ਤੇ ਬਾਈ ਜੀ ਦੀ ਕੀਮਤ
ਇਹਦੀ ਕੀਮਤ 45,000 ਕਰ ਦਈਏ ਜੀ ਮੁੱਲ, 42,000 ਦੀ ਦੇ ਦਾਂਗੇ ਜੀ।
ਜੈਸ ਨੂੰ ਬਾਈ ਜੀ 42 ਦੀ ਦੇ ਦਿਓ ਬਾਈ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਇੱਧਰ ਵੇਖੋ ਅਡਰ ਕੁਆਲਿਟੀ। ਬਾਕੀ ਵੱਛੀ ਦੁੱਧ 12-13 ਕਿਲੋ ਦੇ ਜੂਗੀ ਮੁੱਲ ਦੇ ਹਿਸਾਬ ਨਾਲ।
ਬਿਲਕੁਲ ਓਕੇ ਆ, ਪਾ ਜੂਗੀ ਹਨਾ।
ਹਾਂਜੀ ਹਾਂਜੀ
ਅੱਗੇ ਆ ਗਈ ਤੋਕੜ ਹਨਾ, ਬਿਨਾਂ ਬੱਚੇ ਤੋਂ ਨਿਰੀ ਤੋਕੜ।
ਹਾਂਜੀ। ਇਹ ਤੋਕੜ ਬਿਨਾਂ ਬੱਚੇ ਤੋਂ ਭਾਜੀ ਮਹੀਨੇ ਦੀ ਬਣੀ, ਪਰ ਗਰੰਟੀ ਕੋਈ ਨਹੀਂ।
ਤੇ ਦੁੱਧ ਬਾਈ ਕਿੰਨਾ?
ਦੁੱਧ 7 ਕਿਲੋ ਲੀਟਰ ਵਾਲਾ।
7 ਕਿਲੋ।
ਹਾਂ, 6 ਨਹੀਂ ਨਿਕਲਦਾ ਤੇ 7.5 ਨਿਕਲ ਸਕਦਾ।
ਚਲੋ ਕੋਈ ਨਹੀਂ ਤੋਰ ਦੋ।
ਹਾਂਜੀ ਹਾਂਜੀ।
ਲਓ ਜੀ, ਬਿਨਾਂ ਬੱਚੇ ਤੋਂ ਸੱਜਣੋਂ ਬੈਠ ਆ।
ਪੂਰੀ ਜੰਮੀ ਪਲੀ,
ਹਾਂ, ਰਾਜੀ ਬੜੀ ਆ।
ਠੰਡੀ ਧੀਰੀ ਬੜੀ ਜਿਆਦੀ,
ਲਓ ਜੀ, ਬਾਕੀ ਲੇਵਾ ਲੂਆ ਚੰਗਾ ਸੱਜਣੋਂ, ਜੇ ਥਣ ਥੁਣ ਚੰਗੇ ਆ। ਲਿਓ ਬਾਈ ਜੀ।
ਬਾਕੀ ਠੰਡੀ ਧੀਰੀ ਆਵੇ।
ਬਿਲਕੁਲ ਬਿਲਕੁਲ ਜੀ।
ਇੱਧਰ ਦੇਖੋ, ਉਹ ਨਹੀਂ ਛੜਾਕਲ ਵਾਲੀ ਗੱਲ ਨਹੀਂ ਹੈਗੀ।
ਹਾਂ ਨਹੀਂ ਸਹੀ ਲਿਆ। 7 ਕਿਲੋ ਸੱਜਣੋਂ ਦੁੱਧ ਆ ਤੇ ਬੋਦੀ ਵਾਲੀ ਵੈੜ ਆ, ਠੀਕ ਆ, ਬਿਲਕੁਲ ਬਲੈਕ ਕਲਰ ਦੇ ਵੇਖਣਾ ਜੀ।
ਹਾਂਜੀ,
ਤੇ ਬਾਈ ਜੀ ਦਾ ਰੇਟ?
ਇਹਦਾ ਕੋਈ ਆਪਾਂ 27 ਨਹੀਂ ਮੰਗਣਾ, 28 ਨਹੀਂ ਮੰਗਣਾ, 22,000 ਦੀ ਦੇ ਦਈਏ ਜੀ।
ਤੁਹਾਡੀ ਖੁਸ਼ੀ ਹੈ ਜੀ।
ਪੂਰੇ 20 ਦੀ ਦੇ ਦਾਂਗੇ ਜੀ।
ਪੂਰੇ 20 ਦੀ?
ਹਾਂਜੀ।
ਲਓ ਸੱਜਣੋ, ਪੂਰੇ 20,000 ਦੀ ਇਹ ਮੈੜ ਮਿਲ ਜੂਗੀ। ਤੇ ਬਾਕੀ ਸਾਰੇ ਚੰਗੇ ਆ ਪਸ਼ੂ, ਦੁਧਾਰੂ ਆ ਦੋਵੇਂ, ਦੁੱਧ ਵਾਲੇ ਆ, ਗਾਂ ਵੀ ਤੇ ਮੱਝ ਵੀ ਚੰਗੇ, ਜਾਇਜ਼ ਰੇਟ ਆ, ਦੀ ਖਰੀਦਦਾਰੀ ਕਰਿਓ। ਪਿੰਡ ਮਾਣੇ ਮੱਲੀਆਂ ਪਹੁੰਚ ਕੇ, ਜ਼ਿਲ੍ਹਾ ਤੇ ਤਹਿਸੀਲ ਆ ਇਹਨੂੰ ਸ੍ਰੀ ਤਰਨਤਾਰਨ ਸਾਹਿਬ। ਬਾਈ ਸ਼ਮਸ਼ੇਰ ਕੋਲ। ਸਤਿ ਸ਼੍ਰੀ ਅਕਾਲ।